ਅ, ਮੋਹਾਲੀ ਦੇ ਫੇਸ ਗਿਆਰਾਂ ਬੈਸਟੈਕ ਮਾਲ ਕੋਲੇ Firing ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਾਇਕ ਤੇ ਇਲਜ਼ਾਮ ਲੱਗੇ ਨੇ, ਵੱਡੇ ਇਲਜ਼ਾਮ ਨੇ, ਕਿਉਂਕਿ ਪ੍ਰਿੰਸ ਰੰਧਾਵਾ ਜੋ ਪਿਛਲੇ ਕਾਫੀ ਸਮੇਂ ਤੋਂ ਚਰਚਾ ਦੇ ਵਿੱਚ ਰਹੇ ਐਲੀ ਮੰਗਟ ਦੇ ਗ- ਜਿਹੜੀ ਆ ਲੜਾਈ ਦੇ ਕਰਕੇ, ਪਰ ਹੁਣ ਮ- ਜਿਹੜੀ ਗੋਲੀ ਕਿਉਂ ਚਲਾਉਣੀ ਪਈ, ਮਾਮਲਾ ਕੀ ਆ, ਸਾਡੇ ਨਾਲ ਡੀਐਸਪੀ ਹਰਸਿੰਘ ਬੱਲ ਨੇ, ਪੂਰਾ ਮਾਮਲਾ ਜਾਣਦੇ ਆ। ਬੱਲ ਸਾਹਿਬ, ਇੱਕ ਹੋਰ ਜਿਹੜਾ Firing ਹੋਈ ਆ, ਕਾਰਨ ਕੀ ਆ ਤੇ ਇਹਦੇ ਵਿੱਚ ਹੁਣ ਤੱਕ ਜਿਹੜੀ ਤੁਹਾਡੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਕਿ ਉਹਨੂੰ ਆਖਰ ਅ, ਜਿਹੜਾ ਪ੍ਰਿੰਸ ਰੰਧਾਵਾ Singer ਉਹੀ ਆ, ਉਹਨੂੰ Firing ਕਿਉਂ ਕਰਨੀ ਪਈ?
ਇਹ ਬੇਸਿਕਲੀ ਇਹ ਇਹ ਉੱਥੋਂ ਬੈਸਟੈਕ ਤੋਂ ਨਿਕਲ ਕੇ ਜਦੋਂ ਜਾ ਰਹੇ ਸੀਗੇ, ਉੱਥੇ ਨੌ ਫੇਜ਼ ਇੰਡਸਟਰੀ ਏਰੀਆ ਹੈ ਜਿਹਦੇ ਵਿੱਚ ਇਹ ਤੁਰੇ ਜਾਂਦੇ ਸੀ, ਕਿਸੇ ਦੀ ਲ- ਅ, ਲੱਤ ਦੇ ਉਹਨਾਂ ਦੇ ਅ, ਕਾਰ ਵੱਜੀ ਤੇ ਉਹਦੇ ਵਿੱਚ ਅ, ਪ੍ਰਤਾਪ ਰੰਧਾਵਾ ਨਾਮ ਦੇ ਵਿਅਕਤੀ ਨਾਲ ਇਹਦਾ ਪ੍ਰਿੰਸ ਰੰਧਾਵਾ ਦਾ ਝਗੜਾ ਹੋ ਗਿਆ। ਜਦੋਂ ਝਗੜੇ ਦੇ ਵਿੱਚ ਫਿਰ ਲੇਡੀਜ਼ ਤੇ ਬੰਦੇ ਆਪਸ 'ਚ ਝਗੜ ਪਏ ਸੀਗੇ, ਜਿਹਦੇ ਰਿਗਾਰਡ ਦੇ ਵਿੱਚ ਉਹਨੇ ਪ੍ਰਿੰਸ ਰੰਧਾਵੇ ਨੇ ਅ, ਗੋਲੀ ਵੀ ਚਲਾਈ ਹੈ, ਜਿਹਦੇ ਰਿਗਾਰਡ ਦੇ ਵਿੱਚ ਅਸੀਂ ਐਸਐਚਓ ਫੇਜ਼ ਗਿਆਰਾਂ ਅ, ਨੇ ਮੁਕੱਦਮਾ ਅ, ਦਰਜ ਕਰਕੇ ਤਫਤੀਸ਼ ਕਰ ਰਹੇ।
ਸਰ, ਕਾਰਨ ਸਿਰਫ ਇੰਨਾ ਹੀ ਕੇਸ ਸੀ ਜਾਂ ਹੋਰ ਵੀ ਇਹਦੇ ਵਿੱਚ ਜਿਹੜਾ ਹੁਣ ਤੱਕ ਜਾਂਚ ਦੇ ਵਿੱਚ ਸਾਹਮਣੇ ਆਇਆ? ਕਿਉਂਕਿ ਅ, ਇਹ ਦੱਸਿਆ ਜਾ ਰਿਹਾ ਕਿ ਦੋਨਾਂ ਪਾਸੇ ਦੇ ਵਿੱਚ ਬੰਦੇ ਜਿਹੜੇ ਜ਼ਖਮੀ ਨੇ।
ਇਹ ਰੋਡ ਰੇਜ ਦਾ ਅ, ਮਾਮਲਾ ਸੀ। ਇਹ ਜਦੋਂ ਉਹਦੇ ਅ, ਕਾਰ ਪਿੰਨੀ ਤੇ ਵੱਜੀ ਅ, ਅ, ਖੜੇ ਬੰਦੇ ਦੇ, ਤੇ ਉਹਦੇ ਨਾਲ ਇਹ ਇੱਕ ਦੂਜੇ ਨਾਲ ਉਲਝ ਪਏ ਤੇ ਝਗੜਾ ਆਪਸ 'ਚ ਹੋਣ ਲੱਗ ਪਿਆ ਇਹਨਾਂ।
ਤੇ ਕਿੰਨੇ ਜ਼ਖਮੀ ਨੇ ਇਹਦੇ ਵਿੱਚ ਹੁਣ ਉਹਨਾਂ- ਉਹ ਇਹਨਾਂ ਦੇ ਪਾਸ ਵੀ, ਉਹਨਾਂ ਦੇ ਵੀ ਵੱਲੋਂ ਵੀ ਨੇ?
ਹਾਂ, ਦੋਵੇਂ ਪਾਸਿਓਂ ਇਹ ਦਾਖਲ ਹੋਏ ਹੈ। ਜਿਹਦੇ ਜਿਹਦੇ ਸੱਟਿਆਂ ਜੋ ਜੋ ਦੋਵਾਂ ਪਾਸਿਓਂ ਕਾਰਵਾਈ ਬਣੂਗੀ, ਉਹਦੇ ਤੇ ਕ- ਕਾਰਵਾਈ ਕੀਤੀ ਜਾ ਰਹੀ।
ਬਲ ਸਾਹਿਬ, ਜਾਂਚ ਸਾਹਮਣੇ ਆਇਆ ਕੁਝ ਮੁੱਢਲੀ ਜਾਂਚ ਦੇ ਵਿੱਚ ਜਿਹੜੇ ਰਿਵਾਲਵਰ ਆ ਲਾਇਸੈਂਸੀ ਆ, ਤੇ ਕ- ਆਖਰ ਨੂੰ ਚਲਾਉਣੀ ਕਿਉਂ ਪਈ?
ਇਹਦੇ ਮੈਂ ਤੁਹਾਨੂੰ ਦੱਸਿਆ ਵੀ ਰੋਡ ਰੇਜ ਦੇ ਮਾਮਲੇ ਦੇ ਵਿੱਚ ਇੱਕ ਸੌ ਪੱਚੀ ਬੀਐਨਐਸ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਹੈ ਤੇ ਇਹਦੇ ਵਿੱਚ ਅ, ਉਹਦੀ ਇੰਟੈਂਸ਼ਨ ਵੇਖਣ ਦੀ ਲੋੜ ਹੈ। ਸਾਰੀ ਤਫਤੀਸ਼ ਤੋਂ ਬਾਅਦ ਜਿਸ ਜਿੱਦਾਂ ਦੀ ਵੀ ਸੂਰਤ ਹੋਊਗੀ, ਉੱਦਾਂ ਦੀ ਕਾਰਵਾਈ ਕੀਤੀ।
ਇਹਦੇ ਵਿੱਚ ਕੋਈ ਹੋਰ ਨਾਮਜ਼ਦ ਕੀਤਾ?
ਨਹੀਂ, ਅ, ਇਹ ਜਿੱਦਾਂ ਜਿੱਦਾਂ ਅ, ਮਤਲਬ ਕਿਉਂਕਿ ਉਹ ਵੀ ਦਾਖਲ ਹੋਏ ਹੈ, ਉਹਨਾਂ ਦਾ ਵੀ ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਠੀਕ ਆ, ਧੰਨਵਾਦ। ਬਿਲਕੁਲ ਡੀਐਸਪੀ ਹਰਸਿੰਘ ਬੱਲ ਸੀ। ਸਪਸ਼ਟ ਤੌਰ ਤੇ ਕਹਿੰਦੇ ਰੋਡਵੇਜ਼ ਦਾ ਮਾਮਲਾ ਹੈ, ਕਿਉਂਕਿ ਕਾਰਨ ਇਹ ਆ ਕਿ ਉੱਥੇ ਅ, ਪ੍ਰਤਾਪ ਜਿਹੜਾ ਸ਼ਿਕਾਇਤ ਕਰਤਾ ਹੈ, ਉਹਦੇ ਜਿਹੜੀ ਆ ਗੱਡੀ ਜਿਹੜੀ ਆ ਲੱਗੀ ਆ, ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਉੱਥੇ ਝਗੜਾ ਹੁੰਦਾ, ਝਗੜੇ ਤੋਂ ਬਾਅਦ ਹਾਲਾਂਕਿ ਦੋਨੇ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਵਿੱਚ ਬੰਦੇ ਜ਼ਖਮੀ ਹੁੰਦੇ ਨੇ, ਪਰ ਉਸ ਦੇ ਵਿੱਚ ਦੂਜੇ ਪਾਸੇ ਅ, ਜਿਹੜਾ ਇਸ ਵੱਲੋਂ ਜਿਹੜੀ ਆ ਹਵਾਈ ਫਾਇਰ ਕਰਨ ਦਾ ਜਿਹੜਾ ਮਾਮਲਾ ਪ੍ਰਿੰਸ ਰੰਧਾਵਾ ਵੱਲੋਂ ਸਾਹਮਣੇ ਆਇਆ, ਜਿਹਨੂੰ ਲੈ ਕੇ ਪੁਲਿਸ ਵੱਲੋਂ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ। ਹੁਣ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਜਿਸ ਰਿਵਾਲਵਰ ਤੋਂ Firing ਹੋਈ ਆ ਉਹ ਲਾਇਸੈਂਸੀ ਸੀ, ਪਰ ਆਖਰ ਇਹ ਪੂਰਾ ਵਾਕਿਆ ਕਿਵੇਂ ਹੋਇਆ, ਇਹ ਪੂਰਾ ਜਿਹੜਾ ਉੱਥੇ ਦੀ ਜਿਹੜਾ ਕੋਸ਼ਿਸ਼ ਕਰਾਂਗੇ ਜੇਕਰ ਉੱਥੇ ਦੀ ਸੀਸੀਟੀਵੀ ਫੁਟੇਜ ਵੀ ਸਾਨੂੰ ਮਿਲ ਜਾਵੇ, ਕਿਉਂਕਿ ਪੂਰਾ ਅ, ਜਿਹੜਾ ਜਾਂਚ ਸਾਹਮਣੇ ਆ ਜਾਊਗੀ। ਪਰ ਫਿਲਹਾਲ ਪੁਲਿਸ ਵੱਲੋਂ ਵੀ ਇਸ ਮਾਮਲੇ ਦੀ ਜਾਂਚ ਕਰਕੇ ਅਗਲੀ ਕਾਰਵਾਈ ਆ ਸ਼ੁਰੂ ਕਰ ਦਿੱਤੀ ਗਈ ਆ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi.